ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਪੋਹ ਦਾ ਮਹੀਨਾ ਚੱਲ ਰਿਹਾ ਤੇ ਪੋਹ ਦਾ ਮਹੀਨਾ ਸ਼ਹੀਦੀ ਦਿਨਾਂ ਦਾ ਹਫ਼ਤਾ ਹੁੰਦਾ ਏ। ਪਹਿਲਾ ਹਫ਼ਤਾ ਜਿਹੜਾ ਸ਼ਹੀਦੀ ਦਿਨਾਂ ਦਾ ਹਫ਼ਤਾ ਹੁੰਦਾ ਏ ਤੇ ਉਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਨੇ, ਭੁਜੰਗੀਆਂ ਨੇ ਜਿੰਨੀਆਂ ਵੀ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਯਾਦ ਕਰਦੇ ਆ। ਆਪਣੇ ਅੱਜ ਨਗਰ ਵਿੱਚ ਅਖੰਡ ਪਾਠ ਸਾਹਿਬ ਦੀ ਸੇਵਾ ਕਰ ਰਹੇ ਆ ਜੀ ਸਾਰੇ ਨਗਰ ਨਿਵਾਸੀ ਰਲ ਕੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਸਾਰਾ ਕਿੱਦਾਂ ਸੇਵਾ ਚੱਲ ਰਹੀਆਂ ਨੇ ਤੇ ਕਿੱਦਾਂ ਸਾਰੇ ਨਗਰ ਨਿਵਾਸੀ ਸੇਵਾ ਕਰ ਰਹੇ ਆ ਜੀ। ਪਹੁੰਚ ਗਏ ਆ ਗੁਰਦੁਆਰਾ ਸਾਹਿਬ, ਸਾਰੇ ਸੇਵਾਦਾਰ ਮਹਾਰਾਜ ਜੀ ਨੂੰ ਲੈਣ। ਇੱਧਰ ਨੂੰ ਹੋ ਜਾ ਪੁੱਤ।
ਓਏ ਮੇਰੀ ਸੁਣ ਗੱਲ, ਧਰਮਾ ਤੇ ਉਹ ਹੋ ਗਏ, ਸੱਜੂ ਹੋ ਗਏ, ਜੈਲਾ ਤੇ ਹਰਪ੍ਰੀਤਾ ਹੋ ਗਏ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ।
ਇੱਕ ਮਿੰਟ, ਉਹੀ ਮੈਂ ਦੇਣਾ। ਛੱਡ, ਛੱਡ। ਮੈਂ ਹੱਥ ਹੋ ਦੇਣਾ, ਇੱਕ ਮਿੰਟ।
ਵਾਹਿਗੁਰੂ।
ਛੱਡ ਦੇਣ ਦੋ, ਕੋਈ ਨਾ।
ਬਾਈ ਮੂਹਰੇ ਜਾ ਵੜਦਾ।
ਹਾਂ, ਜਾਣਾ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖਿੱਚ ਲਈ ਮਾੜਾ ਜਿਹਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਰਨੈਲ ਸਿੰਘ ਸੇਵਾਦਾਰ, ਹਰਮਨ ਸਿੰਘ, ਰਾਹੁਲ ਰਤਨ ਸਾਹਿਬ ਸੇਵਾਦਾਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ।
ਰੌਲੇ।
ਚਲੋ ਜੀ।
ਬਸ ਕੋਈ ਨਹੀਂ, ਹੱਥ ਨਾਲ ਮੈਂ ਆਪੇ ਧੋ ਲੈਣਾ, ਕੋਈ ਨਾ। ਬਸ ਬਸ, ਕੋਈ ਵਾਹਿਗੁਰੂ।
ਕੋਈ ਨਹੀਂ, ਕੋਈ ਲੈ।
ਚੱਲ ਫਿਰ ਮੁੰਡਿਆਂ ਨੂੰ ਭੇਜ ਦੇ।
ਜਸ਼ਨ ਨੂੰ ਨਾਲ ਭੇਜ ਦਾਂਗੇ। ਮਹਾਰਾਜ ਦੇ ਵੀ ਮੰਗਾਉਣਾ ਤਾਂ ਮੰਗਾ
।
ਵਿਚਾਲੇ ਹੋਰ ਲਾ ਲਾ, ਆਸੇ ਪਾਸੇ ਇੱਥੇ ਹੀ ਆ ਗਈ।
ਆਹ ਲਾ ਦਿੰਦੇ ਆ।
ਵਿਚਾਲੇ ਬਸ ਤੂੰ ਸਾਹਮਣੇ ਰਹਿਣ।
ਮੈਂ ਲਾ ਦਿੰਦਾ।
ਜਗਤੀ ਜੋਤ।
ਧੰਨ ਗੁਰੂ।
ਉਹ ਭਰ ਦੇ। ਸਤਨਾਮ ਸਾਹਿਬ ਜੀ। ਧਨਾਸਰੀ ਮਹੱਲਾ। ਇਹਦਾ ਮੂਹਰੇ ਰੱਖ ਲੈਂਦਾ, ਅਰਦਾਸ ਦੇ ਕੰਮ ਆ ਜਾਂਦਾ।
ਹੈਗਾ, ਇੱਥੇ ਖੁੱਲਾ ਥਾਂ ਵੱਡੇ ਦਾ, ਪਰਾਂ ਦੇ ਪਰਲੇ ਪਾਸੇ।
ਹਾਂ।
ਦਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ।
ਲਿਆ।
ਸਹਾਈ ਖਾਲਸਾ ਜੀ ਕੇ ਬੋਲ ਵਾਲੇ ਗੁਰੂ ਨਾਨਕ ਜੀ। ਵਾਹਿਗੁਰੂ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੂ ਦਾਨ, ਗੁਰਸਾ ਦਾਨ, ਦਾਨ ਸਰਦਾਰ ਨਾਮ ਦਾਨ ਸ੍ਰੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੀ ਸਰਨਾ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ
ਜਿਹੜਾ ਦੂਜੇ ਵੀ ਐ ਬੰਦ ਉਹਨਾਂ ਦੇ ਨਾਲ।
ਨਾਨਕ ਸਦ ਕੁਰਬਾਨ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੇ ਸੱਜਣ ਸਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵ ਕਰਮ ਗਤ ਮੇਰੀ।
ਇਹ ਅੱਜ ਫੇਰ ਨਹੀਂ ਜਾਂਦਾ ਘਰੋਂ, ਨਾ ਆਵੇ ਤਾਂ
ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ
ਆਵਾਜ਼ ਜੀ ਸੈੱਟ ਕਰਨ ਵਾਲਾ ਅੰਕਲ ਨੂੰ ਇਹਨਾਂ ਪਤਾ ਬੇਅੰਤ ਨੂੰ,
ਹਾਂਜੀ, ਉਹ ਤੇ ਕਰੀ ਜਾਂਦੇ।
ਬੇਅੰਤ ਨੂੰ ਸੱਦ ਕੇ
ਕਰਨ ਧਾਰਨ ਹਰ ਨਿਤ ਦੂਖ ਨ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਿਨ ਕੀ ਆਪ। ਤਰਨ ਤਾਰਨ ਹਰ ਨਿਤ ਦੂਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਗੁਣ ਸੂਚੇ, ਇਹ ਜਤਨ ਕਟ ਕਲ ਕਾਲ। ਰਹਾਉ। ਆਦਿ ਅੰਤ ਦਿਆਲ ਪੂਰਨ ਸਿਫਤ ਨਹੀਂ ਕੋਈ। ਜਨਮ ਮਰਨ ਨਿਵਾਰ ਹਰ ਜਪ ਸਿਮਰਤ ਸੁਆਮੀ ਸੋਇ। ਵੇਦ ਸਿਮਰਤ ਕਥੈ ਸਾਸਤ ਭਗਤ ਕਰੇ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਿਆਰ। ਚਰਨ ਕਮਲ ਆਧਾਰ ਜਿਨ ਕਾ ਰਾਸ ਪੂੰਜੀ ਏਕਾ। ਤਾਨ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕਾ। ਚਰਨ ਕਮਲ ਆਧਾਰ ਜਿਨ ਕਾ ਰਾਸ ਪੂੰਜੀ ਏਕਾ। ਤਾਨ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਵਾਹ। ਇੱਧਰ ਦੇਖਿਓ ਮਾਤਾ ਸਾਰੇ। ਮਾਤਾ।
ਸੇਵਾ ਚੱਲ ਰਹੀ ਜੀ ਆਲੂ ਵਾਲੇ ਪਰੌਂਠਿਆਂ ਦੀ ਨਗਰ ਨਿਵਾਸੀਆਂ ਵੱਲੋਂ। ਲੋਟ ਹੀ ਆ, ਲੋਟ ਹੀ ਆ ਕੰਮ ਮਾਤਾ। ਸਾਰੇ ਸੇਵਾਦਾਰ।
ਇਹਦੀ ਜ਼ਰੂਰ ਬਣਾ ਲਈ ਨਾਲ ਬਲਦੇਵ ਵਾਲੇ ਦੀ।
ਇਹਦੀ ਬਹੁਤ ਬਣ ਗਈ ਇਹਦੀ। ਹਾਂ।
ਤੇਰਾ ਪਾੜਦਾ ਰੱਖਦਾ ਉਹ ਬਾਈ।
ਸੱਤੇ ਚੱਪਲਾਂ ਮੇਰੀਆਂ।
ਮੈਂ ਬੱਚੇ ਇਕੱਠੇ ਕਰਕੇ ਭਾਇਆ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ।
ਨਾਨਕ ਗਾਵੇ ਗੁਣ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਾਉ।
ਬੀਬੀ ਇੱਧਰ ਨੂੰ ਦੇਖਿਓ, ਵੀਡੀਓ ਬਣਾ ਲਈਏ ਤੁਹਾਡੀ ਵੀ। ਹਾਂ, ਬਾਹਰ ਬੂਰ ਸਭ ਪਹੁੰਚ ਜਾਣੀ ਆ।
ਗੁਰ ਈਸਰ ਗੁਰ ਗੋਰਖ।
ਆ ਆਪਣੇ ਆ ਵੀ ਚੱਕ ਦੇ ਆ ਜਿਹੜੇ ਮੂਹਰੇ ਦੋ ਲਾਏ ਆ।
ਤਾਂ ਬਾਪ ਨ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਰੇ, ਨਾਨਕ ਨਿਰਗੁਣ ਨਾਸ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਨ ਮੰਦ, ਸੁਣਿਆ ਜੋਗ ਜੁਗਤ ਭੇਦਾ, ਸੁਣਿਆ ਸਾਸਤ ਸਿਮਰਤ ਵੇਦਾ। ਨਾਨਕ ਭਗਤ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਪਾਪੇ ਸੰਤ।
ਮਾਤਾ ਇੱਧਰ ਨੂੰ ਦੇਖਿਓ।
ਅਸੀਂ ਥਾਲ ਲੈ ਕੇ ਆਈ ਹੋ। ਅਸੀਂ ਥਾਲ ਲੈ ਕੇ ਆਏ।
ਮੰਮੀ, ਇੱਧਰ ਨੂੰ ਦੇਖੋ। ਅੱਜ ਹੀ, ਅੱਜ ਹੀ, ਅੱਜ ਹੀ। ਕਮਾਂਡੋ ਵੀ ਆਏ ਹੋਏ ਆ ਸਿਕਿਉਰਿਟੀ ਲਈ।
ਤਵੀ ਤਪੀ ਨਹੀਂ ਕੁੱਟਾਂਗੇ। ਅੱਗ ਤਾਂ ਬਹੁਤ ਹਜੇ, ਤਵੀ ਤਪੀ ਨਹੀਂ।
ਸੋ ਇਹ ਸੀਗਾ ਜੀ ਅੱਜ ਦਾ ਬਲੌਗ ਕਿ ਪਿੰਡ ਚਕਰ ਦੀ ਸੰਗਤ, ਨਗਰ ਨਿਵਾਸੀ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਈ ਹੈ ਤੇ ਅੱਜ ਆਰੰਭਤਾ ਦਾ ਦਿਨ ਸੀਗਾ ਤੇ ਅੱਗੇ ਵੀ ਜਿਵੇਂ ਜਿਵੇਂ ਸੇਵਾ ਚੱਲ ਰਹੀ ਹੈ, ਬਲੌਗ ਆਉਂਦੇ ਰਹਿਣਗੇ ਤੇ ਸਾਰੇ ਆਪੋ ਆਪਣੇ ਵਿਚਾਰ ਦਿਓ। ਤੇ ਇੱਕ ਇਹ ਵੀ ਆ, ਆਪਾਂ ਗੱਲ ਸਾਂਝੀ ਕਰਾਂਗੇ ਕਿ ਸਾਨੂੰ ਆਪਣੇ ਪੁਰਖਿਆਂ ਨੂੰ, ਸਾਡੇ ਗੁਰੂਆਂ ਪੀਰਾਂ ਦੀਆਂ ਲਾਸਾਨੀ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਉਹਨਾਂ ਦੇ ਪੁਰਬ ਮਨਾਉਂਦੇ ਰਹਿਣਾ ਚਾਹੀਦਾ, ਜਿਨ੍ਹਾਂ ਨਾਲ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਾਗਰੂਕ ਹੁੰਦੀ ਰਹਿੰਦੀ ਹੈ ਤੇ ਉਹਨਾਂ ਦੇ ਵੀ ਦਿਲਾਂ ਵਿੱਚ ਉਤਸ਼ਾਹ ਬਣਦਾ ਏ। ਤੇ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।